ਲੰਬਾ ਇਤਿਹਾਸ ਹੈ। ਗੁਰੂ ਮਹਾਰਾਜ ਪਾਤਸ਼ਾਹ ਜੀ ਨੂੰ ਮੱਥਾ ਟਿਕਾਉਣ ਵਾਸਤੇ ਇਹ ਮਾਤਾ ਆਪਣੇ ਪੁੱਤਰ ਨੂੰ ਲਈ ਜਾਂਦੀ ਹੈ। ਰਸਤੇ ਵਿੱਚ ਬਹੁਤ ਗਰਮੀ, ਅੱਤ ਦੀ ਧੁੱਪ। ਕਹਿਣ ਲੱਗੀ, ਭਗਤੂ ਮੇਰੇ ਲਾਲ ਵੇ, ਮੈਨੂੰ ਬੜੀ ਪਿਆਸ ਲੱਗੀ ਹੈ, ਪਾਣੀ ਪਿਲਾ। ਮਾਂ ਜੀ, ਪਾਣੀ ਤੇ ਇੱਥੇ ਨਜ਼ਦੀਕ ਕਿਤੇ ਨਹੀਂ, ਤੁਸੀਂ ਬੈਠੋ ਤੇ ਮੈਂ ਕਿਤੇ ਦੂਰੋਂ ਲੱਭ ਕੇ ਲਿਆਉਣਾ ਵਾਂ। ਤੇ ਜੇ ਤੇਰੇ ਆਉਂਦਿਆਂ ਤੱਕ ਮੇਰੇ ਪਿਆਸ ਨਾਲ ਪ੍ਰਾਣ ਨਿਕਲ ਗਏ ਤੇ ਲਾਲ ਵੇ ਫੇਰ? ਕਹਿਣ ਲੱਗੇ, ਮਾਂ ਜੀ, ਜੇ ਨਾ ਬਰਦਾਸ਼ਤ ਕਰ ਸਕੇਂਗੀ ਨਾ, ਇੱਥੋਂ ਇੱਕ ਢੇਮ ਚੁੱਕੀ, ਥੱਲਿਓਂ ਪਾਣੀ ਦਾ ਸੋਮਾ ਫੁੱਟੇਗਾ, ਪਾਣੀ ਪੀ ਲੈ। ਮਹਾਨ ਸ਼ਕਤੀ ਸੀ। ਅਜੇ ਪੁੱਤਰ ਥੋੜੀ ਦੂਰ ਹੀ ਗਿਆ ਸੀ, ਮਾਂ ਨੇ ਢੇਮ ਚੁੱਕੀ, ਥੱਲਿਓਂ ਸੋਮਾ ਫੁੱਟਿਆ, ਰੱਜ ਕੇ ਪਾਣੀ ਪੀਤਾ। ਪਰ ਭਗਤੂ ਇੱਕ ਗੱਲ ਕਹਿ ਗਏ ਸਨ, ਮਾਂ ਜੀ ਫਿਰ ਢੇਮ ਦੇ ਦੇਣੀ ਉੱਪਰ। ਪਰ ਮਾਂ ਨੇ ਨਹੀਂ ਦਿੱਤੀ। ਚਿੜੀ ਜਨੌਰ ਪਾਣੀ ਪੀਣਗੇ, ਪਸ਼ੂ ਪੰਛੀ ਲੰਘਦੇ, ਮਨੁੱਖ ਮੇਰੇ ਪੁੱਤਰ ਨੂੰ ਅਸੀਸਾਂ ਦੇਣਗੇ। ਸਾਧ ਸੰਗਤ ਜੀ, ਜਿਸ ਵੇਲੇ ਭਾਈ ਭਗਤੂ ਟਿੰਡ ਕਿਤੇ ਖੂਹ ਤੋਂ ਪਾਣੀ ਦੀ ਭਰ ਕੇ ਲਿਆਇਆ, ਆਉਂਦਿਆਂ ਨੂੰ ਵਾਹਵਾ ਤਗੜੀ ਛੱਪੜੀ ਬਣੀ ਹੋਈ। ਮਾਂ ਜੀ ਉੱਤੇ ਢੇਮ ਨਹੀਂ ਸੀ ਦਿੱਤੀ। ਨਹੀਂ ਵੇ ਲਾਲ। ਇਸੇ ਤਰ੍ਹਾਂ ਹੀ ਸਾਹਿਬ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਦਰਬਾਰ ਵਿੱਚ ਗਏ, ਸਾਹਿਬ ਨੂੰ ਸਾਰੀ ਗੱਲ ਸੁਣਾਈ। ਧੰਨ ਗੁਰੂ ਅਰਜਨ ਦੇਵ ਸੱਚਾ ਪਾਤਸ਼ਾਹ ਆਪ ਚੱਲ ਕੇ ਆਏ। ਸਾਧ ਸੰਗਤ ਜੀ, ਉਹ ਕਹਿਣ ਲੱਗੇ, ਇਹ ਥਾਂ ਪਵਿੱਤਰ, ਇਹ ਸਤਿਕਾਰਯੋਗ ਹੈ। ਉੱਥੇ ਫਿਰ ਉਹ ਸਰੋਵਰ ਦਾ ਟੱਕ ਲਾਇਆ ਸਾਧ ਸੰਗਤ ਜੀਓ, ਜਿਹੜਾ ਤਰਨ ਤਾਰਨ ਦਾ ਸਰੋਵਰ। ਇੱਕ ਵਾਰੀ ਆਖੋ ਸਤਨਾਮ। ਇੱਥੇ ਜਿਹੜੇ ਲੋਕ ਆਣ ਕੇ ਚੁੱਭੀਆਂ ਮਾਰਿਆ ਕਰਨਗੇ, ਉਹ ਤਰਿਆ ਕਰਨਗੇ, ਇੱਥੋਂ ਕੋਹੜਿਆਂ ਦੇ ਕੋਹੜ ਦੂਰ ਹੋਣਗੇ। ਸਾਧ ਸੰਗਤ ਜੀਓ, ਇੱਥੋਂ ਮੁਰਾਦਾਂ ਮਿਲਿਆ ਕਰਨਗੀਆਂ। ਮੇਰੇ ਸਾਹਿਬ ਨੇ ਮਹਾਨ ਬਖਸ਼ਿਸ਼ ਕੀਤੀ। ਆਓ ਕੁਝ ਲਾਈਨਾਂ, ਦੋ ਚਾਰ ਲਾਈਨਾਂ ਕਹਿ ਕੇ ਸਮਾਪਤੀ ਕਰਨ ਲੱਗਾ ਹਾਂ। ਇੱਕ ਵਾਰੀ ਪਿਆਰ ਨਾਲ ਆਖੋ ਸਤਨਾਮ। ਜੋ ਸੱਜਣ ਨਿਸ ਦਿਨ ਧਿਆਏ ਸਤਿਗੁਰੂ
ਗੁਰੂ ਰਾਮਦਾਸ, ਸਜਣ ਨਿਸ ਦਿਨ ਧਿਆਏ ਗੁਰੂ ਰਾਮਦਾਸ, ਸਜਣ ਨਿਸ ਦਿਨ ਧਿਆਏ।
ਜੋ ਸਤਿਗੁਰੂ ਜੋ ਸੱਜਣ ਜੋ ਸੱਜਣ ਨਿਸ ਦਿਨ ਧਿਆਏ ਸਤਿਗੁਰੂ ਗੁਰੂ ਰਾਮਦਾਸ,
ਜੋ ਸਜਣ ਨਿਸ ਦਿਨ ਧਿਆਏ ਸਤਿਗੁਰੂ ਗੁਰੂ ਰਾਮਦਾਸ,
ਉਸਕੋ ਹਰ ਗਮ ਸੇ ਸਤਿਗੁਰੂ
ਛੁਡਾਏ ਗੁਰੂ ਰਾਮਦਾਸ, ਹਰ ਗਮ ਸੇ ਛੁਡਾਏ ਸਤਿਗੁਰੂ ਗੁਰੂ ਰਾਮਦਾਸ,
ਉਸਕੋ ਉਸਕੋ
ਹਰ ਗਮ ਸੇ ਛੁਡਾਏ ਸਤਿਗੁਰੂ ਗੁਰੂ ਰਾਮਦਾਸ।
ਹਰ ਸੁਬਹ ਇਸ਼ਨਾਨ ਕਰ ਮੁਖ ਸੇ ਕਹੇ ਧੰਨ ਰਾਮਦਾਸ।
ਹਰ ਸੁਬਹ ਇਸ਼ਨਾਨ ਕਰ ਮੁਖ ਸੇ ਕਹੇ ਧੰਨ ਰਾਮਦਾਸ।
ਰਾਮਦਾਸ ਸਰੋਵਰ ਨਹਾਤੇ ਸਭ ਉਤਰੇ ਪਾਪ ਕਮਾਤੇ। ਹਾਂ, ਹਰ ਸੁਬਹ ਇਸ਼ਨਾਨ ਕਰ ਮੁਖ ਸੇ ਕਹੇ ਧੰਨ ਰਾਮਦਾਸ, ਜਲਵਾਏ ਰੱਬੀ ਦਿਖਾਏ ਸਤਿਗੁਰੂ
ਦਿਖਾਏ ਗੁਰੂ ਰਾਮਦਾਸ, ਰੱਬੀ ਦਿਖਾਏ ਸਤਿਗੁਰੂ ਗੁਰੂ ਰਾਮਦਾਸ।
ਜਲਵਾਏ ਜੋ ਸੱਜਣ
ਜਨ ਨਿਸ ਦਿਨ ਧਿਆਏ, ਸਤਿਗੁਰੂ ਗੁਰੂ ਰਾਮਦਾਸ ਹਰ ਮੂੰਹ ਸੇ ਛਡਾਏ।
ਸਤਿਗੁਰੂ ਉਸ ਕੋ ਹਰ ਗਮ।